ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ balachaur ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਸ਼ਾਰਟ ਸਰਕਟ ਹੋਣ ਕਰਕੇ ਐਸਬੀ ਆਟੋ ਨਾਮ ਦੀ ਦੁਕਾਨ ਹੈ, ਉਸ ਨੂੰ ਅੱਗ ਲੱਗ ਜਾਂਦੀ ਹੈ ਅਤੇ ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਅੰਦਰ ਪਈਆਂ ਬੈਟਰੀਆਂ, ਕਈ ਬੈਟਰੀਆਂ ਜਿਹੜੀਆਂ ਉਹ ਬਲਾਸਟ ਕਰ ਜਾਂਦੀਆਂ ਅਤੇ ਕਾਫੀ ਸਾਰਾ ਸਮਾਨ ਜਿਸ ਨੂੰ ਅੱਗ ਪੈ ਜਾਂਦੀ ਹੈ ਅਤੇ ਸਮਾਨ ਪਿਘਲ ਜਾਂਦਾ ਹੈ, ਸੜ ਕੇ ਸਵਾਹ ਹੋ ਜਾਂਦਾ ਹੈ। ਇਕੱਲਾ ਸਮਾਨ ਸੜ ਕੇ ਸਵਾਹ ਨਹੀਂ ਹੁੰਦਾ, ਸਗੋਂ ਦੁਕਾਨਦਾਰ ਦੇ ਸੁਪਨੇ ਅਤੇ ਦੁਕਾਨਦਾਰ ਦਾ ਜਿਹੜਾ ਭਵਿੱਖ ਹੈ ਉਹ ਵੀ ਸੜ ਕੇ ਸਵਾਹ ਹੋ ਜਾਂਦਾ ਹੈ। ਤਾਂ ਬਹੁਤ ਹੀ ਵੱਡਾ ਨੁਕਸਾਨ ਹੋ ਰਿਹਾ। ਔਰ ਦੁਕਾਨਦਾਰ ਦੇ ਕਹਿਣ ਦੇ ਮੁਤਾਬਕ ਕਿ ਡਬਲ ਫੇਸ ਕਰਕੇ ਜਿਹੜਾ ਪਿੱਛੋਂ ਫੇਸ ਆਉਂਦਾ ਉਸ ਦੇ ਕਰਕੇ ਸ਼ਾਰਟ ਸਰਕਟ ਹੋਇਆ ਤੇ ਵੱਡਾ ਨੁਕਸਾਨ ਦੁਕਾਨਦਾਰ ਦਾ ਹੋ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਸਾਰਾ ਸਮਾਨ ਜਿਹੜਾ ਆ ਉਹ ਝੁਲਸਿਆ ਹੋਇਆ, ਫਰਿੱਜ ਦਾ ਨੁਕਸਾਨ ਹੋ ਗਿਆ, ਬੈਟਰੀਆਂ ਦਾ ਨੁਕਸਾਨ ਹੋਇਆ, ਹੋਰ ਬਹੁਤ ਸਾਰੇ ਸਮਾਨ ਦਾ ਨੁਕਸਾਨ ਹੋਇਆ, ਲੱਖਾਂ ਦਾ ਨੁਕਸਾਨ ਦੁਕਾਨਦਾਰ ਦਾ ਹੋਇਆ। ਔਰ ਦੁਕਾਨਦਾਰ ਦੀ ਜਿਹੜੀ ਪੀੜ ਹੈ ਉਹਨਾਂ ਨੇ ਪੱਤਰਕਾਰਾਂ ਨਾਲ ਸਾਂਝੀ ਕੀਤੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਜੀ, ਆਪਣਾ ਨਾਮ ਜੀ?
ਮੇਰਾ ਨਾਮ ਭਾਜੀ ਪ੍ਰਦੀਪ ਸਿੰਘ ਆ, ਐਸਬੀ ਆਟੋ ਦਾ ਓਨਰ ਆ ਭਾਜੀ ਮੈਂ।
ਕੀ ਗੱਲਬਾਤ ਹੋਈ, ਪਤਾ ਲੱਗਿਆ ਅੱਗ ਲੱਗ ਗਈ ਸੀਗੀ?
ਭਾਜੀ ਰਾਤ ਕਿਤੇ ਸ਼ਾਰਟ ਸਰਕਟ ਹੋ ਗਿਆ ਨਾ ਭਾਜੀ, ਦੁਕਾਨ 'ਚ ਅੱਗ ਲੱਗ ਗਈ, ਅੰਦਰ ਕਾਫੀ ਨੁਕਸਾਨ ਹੋ ਗਿਆ ਭਾਜੀ।
ਪਤਾ ਲੱਗਿਆ ਕਿੱਦਾਂ ਸ਼ੋਰਟ ਸਰਕਟ ਹੋਇਆ?
ਭਾਜੀ ਉਹ ਪਿੱਛੋਂ ਫੇਸ ਦੀ ਪ੍ਰੋਬਲਮ ਚੱਲਦੀ ਵੀ ਹੈ, ਡਬਲ ਫੇਸ ਆਉਂਦਾ ਪਿਆ ਕਾਫੀ ਦਿਨ ਤੋਂ, ਉਸ ਕਰਕੇ ਪ੍ਰੋਬਲਮ ਆਉਂਦੀ ਪਈ ਭਾਜੀ।
ਹੁਣ ਦੁਕਾਨ ਵਿੱਚ ਅੱਗ ਲੱਗੀ ਆ ਤੇ ਕੋਈ ਕੀ ਕੀ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ ਕਾਫੀ ਨੁਕਸਾਨ ਹੋ ਗਿਆ, ਬੈਟਰੀਆਂ ਸੜ ਗਈਆਂ, ਇਹਦਾ ਚਾਰਜਰ ਸਾਡੇ ਬੈਟਰੀ ਚਾਰਜਰ ਹੁੰਦੇ ਉਹ ਸੜ ਗਏ, ਪੱਖੇ ਵਗੈਰਾ ਸਾਰੇ ਸੜ ਗਏ, ਪਿਘਲ ਗਏ, ਕਾਫੀ ਨੁਕਸਾਨ ਹੋ ਗਿਆ ਭਾਜੀ, ਫਰਿੱਜ ਵਗੈਰਾ ਸੜ ਗਈ, ਸਾਰਾ ਕੁਝ।
ਤੇ ਜਦ ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ ਲੱਗੀ ਆ ਮਤਲਬ ਦੁਕਾਨ 'ਚ?
ਭਾਜੀ ਉਹ ਤਾਂ ਜਦ ਸਵੇਰੇ ਦੁਕਾਨ ਖੋਲ੍ਹੀ ਆ ਕੇ ਫੇਰ ਪਤਾ ਲੱਗਿਆ, ਰਾਤ ਨੂੰ ਅੱਗ ਲੱਗੀ ਨਾ, ਜਦ ਦੁਕਾਨ ਵਧਾ ਕੇ ਚੱਲ ਗਏ ਘਰ ਨੂੰ, ਫਿਰ ਸਵੇਰੇ ਆ ਕੇ ਦੇਖਿਆ ਜੀ।
ਤੇ ਹੁਣ ਨੁਕਸਾਨ ਤੁਹਾਡਾ ਹੋਇਆ, ਕੋਈ ਬਲਾਸਟ ਤਾਂ ਨਹੀਂ ਹੋਇਆ ਕਿਸੇ ਕਿਸਮ ਦਾ?
ਉਹ ਬੈਟਰੀਆਂ ਦਾ ਹੋ ਗਿਆ ਭਾਜੀ ਬਲਾਸਟ ਕਾਫੀ, ਬੈਟਰੀਆਂ ਖੜ ਗਈਆਂ ਸੰਗੀਆਂ ਕਾਫੀ।
ਮਤਲਬ ਫਿਰ ਵੀ ਕਹਿ ਸਕਦੇ ਹਾਂ ਵੀ ਕਿੰਨੇ ਕੁ ਲੱਖ ਦਾ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ ਦੋ ਢਾਈ ਲੱਖ ਦਾ ਨੁਕਸਾਨ ਹੈਗਾ ਭਾਜੀ।
ਦਿਖਾਓ ਬੈਟਰੀ ਕਿਹੜੀ ਆ ਤੁਹਾਡੀ?
ਆਹ ਦੇਖ ਲਓ ਭਾਜੀ, ਆਹ ਭਾਜੀ ਸਾਰੀਆਂ ਬੈਟਰੀਆਂ, ਆਹ ਬੈਟਰੀਆਂ ਫੁੱਕ ਗਈਆਂ ਸਾਰੀਆਂ,
ਅੱਛਾ ਇਹ
ਆਹ ਚਾਰਜਰ ਸੜ ਗਏ ਸਾਰੇ ਭਾਜੀ, ਆਹ ਇਨਵਰਟਰ ਸੜ ਗਏ ਸਾਰੇ ਇੱਧਰ,
ਅੱਛਾ,
ਆਹ ਇਨਵਰਟਰ ਵੀ ਅੰਦਰ ਸੜ ਗਏ ਸਾਰੇ।
ਮਤਲਬ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਬਚਾਅ ਹੋ ਗਿਆ, ਨਹੀਂ ਤਾਂ ਵੱਡਾ ਕੋਈ ਹਾਦਸਾ ਹੋ ਸਕਦਾ ਸੀਗਾ।
ਹਾਂਜੀ ਹਾਂਜੀ ਭਾਜੀ ਕਾਫੀ ਬਚਾਅ ਹੋ ਗਿਆ, ਫਿਰ ਵੀ ਜਿੱਦਾਂ ਲਾਈਟ ਬੰਦ ਹੋ ਗਈ ਨਾ ਬਾਅਦ 'ਚ, ਫਿਰ ਇਸ ਕਰਕੇ ਬਚਾਅ ਹੋ ਗਿਆ।
ਨਹੀਂ ਤਾਂ ਵੱਡਾ ਕੋਈ ਹਾਦਸਾ ਹੋ ਸਕਦਾ।
ਹਾਂਜੀ ਭਾਜੀ।
ਪਹਿਲਾਂ ਵੀ ਕਦੇ ਏਦਾਂ ਅੱਗ ਲੱਗੀ ਕੋਈ ਪਹਿਲੀ ਵਾਰ ਹੋਇਆ?
ਭਾਜੀ ਨੌ ਦਸ ਸਾਲ ਪਹਿਲਾਂ ਇੱਕ ਵਾਰ ਅੱਗੇ ਵੀ ਲੱਗ ਗਈ ਸੀ। ਮੇਨ ਕੀ ਪ੍ਰੋਬਲਮ ਆ, ਬਿਜਲੀ ਘਰ ਨੇੜੇ ਕਰਕੇ ਤਾਰਾਂ ਦਾ ਬਹੁਤ ਇੱਥੇ ਜਾਲ ਜਿਹਾ ਹੈ, ਇਸ ਕਰਕੇ ਫੇਸ ਡਬਲ ਆ ਜਾਂਦਾ ਭਾਜੀ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਅਪੀਲ ਤਾਂ ਬਸ ਇਹੀ ਕਰਦਾ, ਜਿੱਦਾਂ ਮੰਨ ਲਓ ਜਿਹੜਾ ਬਿਜਲੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ, ਇਹਦਾ ਫੇਸ ਡਬਲ ਆਈ ਜਾਂਦਾ। ਮੈਂ ਕਈ ਕਈ ਦਿਨ ਤੋਂ ਕੰਪਲੇਂਟ ਵੀ ਪਾਉਂਦਾ ਸੀ ਭਾਜੀ।
ਨੁਕਸਾਨ ਦੀ ਭਰਾਈ ਲਈ ਹੁਣ ਕਿਸ ਤੋਂ ਮੰਗ ਕਰ ਰਹੇ ਹੋ?
ਮੰਗ ਤਾਂ ਭਾਜੀ ਹੁਣ ਦੇਖਦੇ ਹਾਂ, ਆਪਣੇ ਵੱਲੋਂ ਹੀ ਕਰਦੇ ਹਾਂ ਕੁਛ ਨਾ ਕੁਛ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ ਲੱਗੀ ਹੈ ਮਤਲਬ ਦੁਕਾਨ ਨੂੰ?
ਭਾਜੀ, ਉਹ ਤਾਂ ਜਦ ਸਵੇਰੇ ਦੁਕਾਨ ਖੋਲ੍ਹੀ ਆ ਕੇ ਫੇਰ ਪਤਾ ਲੱਗਿਆ, ਰਾਤ ਨੂੰ ਅੱਗ ਲੱਗੀ ਨਾ, ਜਦ ਦੁਕਾਨ ਵਧਾ ਕੇ ਚੱਲ ਗਏ ਘਰ ਨੂੰ, ਫਿਰ ਸਵੇਰੇ ਆ ਕੇ ਦੇਖਿਆ ਜੀ।
ਤੇ ਹੁਣ ਨੁਕਸਾਨ ਤੁਹਾਡਾ ਹੋਇਆ, ਕੋਈ ਬਲਾਸਟ ਤਾਂ ਨਹੀਂ ਹੋਇਆ ਕਿਸੇ ਕਿਸਮ ਦਾ?
ਉਹ ਬੈਟਰੀਆਂ ਦਾ ਹੋ ਗਿਆ ਭਾਜੀ ਬਲਾਸਟ, ਕਾਫੀ ਬੈਟਰੀਆਂ ਖੜ ਗਈਆਂ ਸੰਗੀਆਂ ਕਾਫੀ।
ਮਤਲਬ ਫਿਰ ਵੀ ਕਹਿ ਸਕਦੇ ਹਾਂ ਵੀ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਤੁਹਾਡਾ?
ਭਾਜੀ, ਦੋ ਢਾਈ ਲੱਖ ਦਾ ਨੁਕਸਾਨ ਹੈਗਾ ਭਾਜੀ।
ਦਿਖਾਓ ਬੈਟਰੀ ਕਿਹੜੀ ਆ ਤੁਹਾਡੀ?
ਆਹ ਦੇਖ ਲਓ ਭਾਜੀ, ਆਹ ਭਾਜੀ ਸਾਰੀਆਂ ਬੈਟਰੀਆਂ, ਆਹ ਬੈਟਰੀਆਂ ਫੁੱਕ ਗਈਆਂ ਸਾਰੀਆਂ।
ਅੱਛਾ ਇਹ
ਆਹ ਚਾਰਜਰ ਸੜ ਗਏ ਸਾਰੇ ਭਾਜੀ, ਆਹ ਇਨਵਰਟਰ ਸੜ ਗਏ ਸਾਰੇ ਇੱਧਰ।
ਅੱਛਾ,
ਆਹ ਇਨਵਰਟਰ ਵੀ ਅੰਦਰ ਸੜ ਗਏ ਸਾਰੇ।
ਮਤਲਬ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਬਚਾਅ ਹੋ ਗਿਆ, ਨਹੀਂ ਤਾਂ ਵੱਡਾ ਕੋਈ ਹਾਦਸਾ ਹੋ ਸਕਦਾ ਸੀਗਾ।
ਹਾਂਜੀ ਹਾਂਜੀ ਭਾਜੀ, ਕਾਫੀ ਬਚਾਅ ਹੋ ਗਿਆ, ਫਿਰ ਵੀ ਜਿੱਦਾਂ ਲਾਈਟ ਬੰਦ ਹੋ ਗਈ ਨਾ ਬਾਅਦ 'ਚ, ਫਿਰ ਇਸ ਕਰਕੇ ਬਚਾਅ ਹੋ ਗਿਆ।
ਨਹੀਂ ਤਾਂ ਵੱਡਾ ਕੋਈ ਹਾਦਸਾ ਹੋ ਸਕਦਾ।
ਹਾਂਜੀ ਭਾਜੀ।
ਪਹਿਲਾਂ ਵੀ ਕਦੇ ਏਦਾਂ ਅੱਗ ਲੱਗੀ ਕਿ ਪਹਿਲੀ ਵਾਰ ਹੋਇਆ?
ਭਾਜੀ, ਨੌ ਦਸ ਸਾਲ ਪਹਿਲਾਂ ਇੱਕ ਵਾਰ ਅੱਗੇ ਵੀ ਲੱਗ ਗਈ ਸੀ। ਮੇਨ ਕੀ ਪ੍ਰੋਬਲਮ ਆ, ਬਿਜਲੀ ਘਰ ਨੇੜੇ ਕਰਕੇ ਤਾਰਾਂ ਦਾ ਬਹੁਤ ਇੱਥੇ ਜਾਲ ਜਿਹਾ ਹੈ, ਇਸ ਕਰਕੇ ਫੇਸ ਡਬਲ ਆ ਜਾਂਦਾ ਭਾਜੀ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਅਪੀਲ ਤਾਂ ਬਸ ਇਹੀ ਕਰਦਾ, ਜਿੱਦਾਂ ਮੰਨ ਲਓ ਜਿਹੜਾ ਬਿਜਲੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ, ਇਹਦਾ ਫੇਸ ਡਬਲ ਆਈ ਜਾਂਦਾ। ਮੈਂ ਕਈ ਕਈ ਦਿਨ ਤੋਂ ਕੰਪਲੇਂਟ ਵੀ ਪਾਉਂਦਾ ਸੀ ਭਾਜੀ।
ਨੁਕਸਾਨ ਦੀ ਭਰਾਈ ਲਈ ਹੁਣ ਕਿਸ ਤੋਂ ਮੰਗ ਕਰ ਰਹੇ ਹੋ?
ਮੰਗ ਤਾਂ ਭਾਜੀ ਹੁਣ ਦੇਖਦੇ ਹਾਂ, ਆਪਣੇ ਵੱਲੋਂ ਹੀ ਕਰਦੇ ਹਾਂ ਕੁਛ ਨਾ ਕੁਛ।